ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਮਿਊਟੇਸ਼ਨ ਪੈਨਸ਼ਨ ਬਾਰੇ ਐਡਵੋਕੇਟ ਬਲਜੀਤ ਸਿੰਘ ਸਿੱਧੂ ਵੱਲੋਂ ਦਿੱਤੀ ਗਈ ਇੱਕ ਅਹਿਮ ਜਾਣਕਾਰੀ ਬਾਰੇ ਜ਼ਿਕਰ ਕਰਾਂਗੇ। ਸਮੇਂ-ਸਮੇਂ ਤੇ ਸਰਕਾਰਾਂ ਆਪਣੇ ਪੈਨਸ਼ਨਰਾਂ ਨਾਲ ਕਦੇ ਇੱਕ ਬਹਾਨੇ ਤੇ ਕਦੇ ਦੂਜੇ ਬਹਾਨੇ ਉਹਨਾਂ ਨੂੰ ਮਿਲਣ ਵਾਲੇ ਵਿੱਤੀ ਲਾਭ ਘਟਾਉਣ ਦੇ ਯਤਨ ਕਰਦੀਆਂ ਰਹਿੰਦੀਆਂ ਹਨ, ਜਿਸ ਤੋਂ ਖਫਾ ਹੋ ਕੇ ਪੈਨਸ਼ਨਰਸ ਅਕਸਰ ਅਦਾਲਤਾਂ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋ ਜਾਂਦੇ ਹਨ। ਇਸੇ ਤਰ੍ਹਾਂ ਦਾ ਹੀ ਇੱਕ ਕੇਸ ਪਿਛਲੇ ਦਿਨੀਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਕੱਤੀ ਸੱਤ ਦੋ ਹਜ਼ਾਰ ਤਿੰਨ ਤੋਂ ਤੀਹ ਦਸ ਦੋ ਹਜ਼ਾਰ ਛੇ ਵਿਚਕਾਰ ਰਿਟਾਇਰ ਹੋਏ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਕੇ ਪੰਜਾਬ ਸਰਕਾਰ ਦੇ ਵੱਡੇ ਧੱਕੇ ਵਿਰੁੱਧ ਪੈਨਸ਼ਨਰਾਂ ਨੂੰ ਰਾਹਤ ਦਿੱਤੀ ਸੀ। ਤਾਂ ਆਓ ਜਾਣਦੇ ਹਾਂ ਕਿ ਇਸ ਸੰਬੰਧੀ ਐਡਵੋਕੇਟ ਬਲਜੀਤ ਸਿੰਘ ਸਿੱਧੂ ਦੁਆਰਾ ਕਿਹੜੀ ਅਹਿਮ ਜਾਣਕਾਰੀ ਦਿੱਤੀ ਗਈ ਹੈ। ਤਾਂ ਜਾਣਕਾਰੀ ਦੇ ਵਿੱਚ ਲਿਖਿਆ ਹੈ, ਪੰਜਾਬ ਸਰਕਾਰ ਦੇ ਉਹ ਸਾਰੇ ਕਰਮਚਾਰੀ ਅਧਿਕਾਰੀ ਜਿਨ੍ਹਾਂ ਦੀ ਰਿਟਾਇਰਮੈਂਟ ਮਿਤੀ ਇਕੱਤੀ ਸੱਤ ਦੋ ਹਜ਼ਾਰ ਤਿੰਨ ਤੋਂ ਤੀਹ ਦਸ ਦੋ ਹਜ਼ਾਰ ਛੇ ਦੇ ਵਿਚਕਾਰ ਹੈ, ਉਹਨਾਂ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਇੱਕ ਮਹੱਤਵਪੂਰਨ ਫੈਸਲਾ ਆਇਆ ਹੈ। ਮੁੱਖ ਮਸਲਾ ਕੀ ਹੈ? ਪੰਜਾਬ ਸਰਕਾਰ ਵੱਲੋਂ ਉਨੱਤੀ ਸੱਤ ਦੋ ਹਜ਼ਾਰ ਤਿੰਨ ਨੂੰ ਇੱਕ ਸਰਕੂਲਰ ਜਾਰੀ ਕਰ ਕਰਕੇ ਪੈਨਸ਼ਨ ਕਮਿਊਟੇਸ਼ਨ ਦੀ ਵਿਆਜ ਦਰ ਚਾਰ ਪੁਆਇੰਟ ਪਝੱਤਰ ਪਰਸੈਂਟ ਤੋਂ ਵਧਾ ਕੇ ਅੱਠ ਪਰਸੈਂਟ ਕਰ ਦਿੱਤੀ ਸੀ। ਇਸ ਕਾਰਨ ਮਹੀਨਾਵਾਰ ਕਟੌਤੀ ਪੰਦਰਾਂ ਸਾਲ ਤੱਕ ਸਭ ਲਈ ਇੱਕੋ ਜਿਹੀ ਰਹੀ, ਪਰ ਰਿਟਾਇਰਮੈਂਟ ਸਮੇਂ ਮਿਲਣ ਵਾਲੀ ਲੰਪਸਮ ਰਕਮ ਲਗਭਗ ਚਾਲੀ ਪਰਸੈਂਟ ਘੱਟ ਮਿਲੀ। ਇਸ ਨਾਲ ਕੇਵਲ ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਛੇ ਦੇ ਵਿਚਕਾਰ ਰਿਟਾਇਰ ਹੋਏ ਕਰਮਚਾਰੀਆਂ ਦੇ ਨਾਲ ਨਾਇਨਸਾਫੀ ਅਤੇ ਭੇਦਭਾਵ ਹੋਇਆ। ਹਾਈ ਕੋਰਟ ਨੇ ਕੀ ਫੈਸਲਾ ਦਿੱਤਾ? ਹਾਈ ਕੋਰਟ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਨੱਤੀ ਸੱਤ ਦੋ ਹਜ਼ਾਰ ਤਿੰਨ ਦਾ ਸਰਕੂਲਰ ਗਲਤ ਤੇ ਭੇਦਭਾਵਪੂਰਨ ਹੈ। ਸਿਰਫ ਰਿਟਾਇਰਮੈਂਟ ਦੀ ਮਿਤੀ ਦੇ ਆਧਾਰ ਤੇ ਘੱਟ ਲਾਭ ਦੇਣਾ ਸੰਵਿਧਾਨ ਦੇ ਆਰਟੀਕਲ ਚੌਦਾਂ ਦੀ ਉਲੰਘਣਾ ਹੈ। ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਛੇ ਦੇ ਰਿਟਾਇਰ ਕਰਮਚਾਰੀਆਂ ਨੂੰ ਵੀ ਚਾਰ ਪੁਆਇੰਟ ਪਝੱਤਰ ਪਰਸੈਂਟ ਦੀ ਦਰ ਨਾਲ ਪੂਰੀ ਪੈਨਸ਼ਨ ਕਮਿਊਟੇਸ਼ਨ ਮਿਲਣੀ ਚਾਹੀਦੀ ਹੈ। ਇਸ ਫੈਸਲੇ ਦਾ ਲਾਭ ਕੀ ਹੈ? ਪੈਨਸ਼ਨ ਕਮਿਊਟੇਸ਼ਨ ਦੁਬਾਰਾ ਕਾਊਂਟ ਕਰਵਾਈ ਜਾ ਸਕਦੀ ਹੈ। ਜੋ ਰਕਮ ਘੱਟ ਮਿਲੀ ਹੈ, ਉਹ ਫਰਕ ਦੀ ਰਕਮ ਲਗਭਗ ਇੱਕ ਪੁਆਇੰਟ ਪੰਜ ਲੱਖ ਤੋਂ ਦੋ ਲੱਖ ਜਾਂ ਵੱਧ ਬਕਾਇਆ ਏਰੀਅਰ ਦੇ ਤੌਰ ਤੇ ਲੈਣ ਯੋਗ ਹੈ। ਦੇਰੀ ਕਾਰਨ ਵਿਆਜ ਇੰਟਰਸਟ ਦਾ ਦਾਅਵਾ ਵੀ ਬਣਦਾ ਹੈ। ਤੇ ਪੰਜਾਬ ਸਰਕਾਰ ਦੇ ਕੁਝ ਰਿਟਾਇਰ ਕਰਮਚਾਰੀਆਂ ਦੀ ਪੈਨਸ਼ਨ ਕਮਿਊਟੇਸ਼ਨ ਦੇ ਵਿੱਚ ਇੱਕ ਗੰਭੀਰ ਗਲਤੀ ਸਾਹਮਣੇ ਆਈ ਹੈ। ਤਾਂ ਇਸ ਕਰਕੇ ਬਹੁਤ ਸਾਰੇ ਐਸੇ ਪੈਨਸ਼ਨਰ ਹੋ ਸਕਦੇ ਹਨ ਜਿਨ੍ਹਾਂ ਨੂੰ ਕਿ ਇਸ ਫੈਸਲੇ ਨਾਲ ਇੱਕ ਵੱਡਾ ਵਿੱਤੀ ਲਾਭ ਮਿਲ ਸਕਦਾ ਹੈ। ਤਾਂ ਆਸ ਕਰਦੇ ਹਾਂ ਕਿ ਇਸ ਦੇ ਨਾਲ ਜੋ ਬਹੁਤ ਸਾਰੇ ਰਿਟਾਇਰ ਹੋਏ ਕਰਮਚਾਰੀ ਯਾਨੀ ਕਿ ਪੈਨਸ਼ਨਰਸ ਹਨ, ਉਹਨਾਂ ਨੂੰ ਵਿਆਜ ਵੀ ਮਿਲੇਗਾ ਤੇ ਵਧੀ ਹੋਈ ਰਾਸ਼ੀ ਦੀ ਅਦਾਇਗੀ ਵੀ ਹੋ ਸਕਦੀ ਹੈ। ਇਹ ਜਾਣਕਾਰੀ।
ਜੋ ਹੈ ਐਡਵੋਕੇਟ ਬਲਜੀਤ ਸਿੰਘ ਸਿੱਧੂ ਦੁਆਰਾ ਦਿੱਤੀ ਗਈ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।